ਇੱਕ ਵਾਰ ਇੱਕ ਕਾਂ ਨੂੰ ਹੰਸ ਦਿਖਾਈ ਦਿੱਤਾ ਅਤੇ ਉਹ ਕਾਂ ਉਹਦੇ ਕੋਲ ਜਾ ਕੇ ਉਸਨੂੰ ਕਹਿਣ ਲੱਗਾ ਕਿ ਤੂੰ ਕਿੰਨਾ ਸੋਹਣਾ ਆ, ਤੇਰੀ ਜ਼ਿੰਦਗੀ ਤਾਂ ਬਹੁਤ ਵਧੀਆ ਹੋਵੇਗੀ। ਤਾਂ ਹੰਸ ਨੇ ਅੱਗੋਂ ਜਵਾਬ ਦਿੱਤਾ ਕਿ ਨਹੀਂ ਭਰਾ, ਮੇਰੇ ਨਾਲੋਂ ਵੀ ਸੋਹਣਾ ਇੱਕ ਪੰਛੀ ਆ, ਉਹਦੇ ਕੋਲ ਦੇ ਦੋ ਰੰਗ ਨੇ, ਉਸਦਾ ਨਾਮ ਤੋਤਾ ਆ। ਫਿਰ ਕਾਂ ਨੂੰ ਲੱਗਿਆ ਕਿ ਕਿਉਂ ਨਾ ਤੋਤੇ ਨੂੰ ਵੇਖਿਆ ਜਾਵੇ, ਤਾਂ ਉਹ ਜੰਗਲ ਵਿੱਚ ਲੱਭਦਾ ਲੱਭਦਾ ਤੋਤੇ ਕੋਲ ਪਹੁੰਚ ਗਿਆ ਅਤੇ ਜਾ ਕੇ ਤੋਤੇ ਨੂੰ ਕਹਿਣ ਲੱਗਾ ਕਿ ਤੂੰ ਕਿੰਨਾ ਸੋਹਣਾ ਆ, ਤੇਰੀ ਜ਼ਿੰਦਗੀ ਤਾਂ ਬਹੁਤ ਵਧੀਆ ਹੋਵੇਗੀ। ਤਾਂ ਤੋਤੇ ਨੇ ਕਿਹਾ, ਨਹੀਂ ਭਰਾ, ਮੇਰੇ ਨਾਲੋਂ ਵੀ ਸੋਹਣਾ ਇੱਕ ਪੰਛੀ ਆ, ਉਹਦੇ ਕੋਲ ਬਹੁਤ ਸਾਰੇ ਰੰਗ ਨੇ। ਤਾਂ ਕਾਂ ਦੇ ਮਨ ਵਿੱਚ ਇੱਛਾ ਜਾਗੀ ਕਿ ਕਿਉਂ ਨਾ ਉਸ ਸੋਹਣੇ ਪੰਛੀ ਨੂੰ ਵੇਖਿਆ ਜਾਵੇ, ਤਾਂ ਉਸਨੇ ਸਾਰਾ ਜੰਗਲ ਫਰੋਲ ਮਾਰਿਆ। ਫਿਰ ਉਸਨੂੰ ਇੱਕ ਚਿੜੀਆ ਘਰ ਵਿੱਚ ਮੋਰ ਦਿਖਾਈ ਦਿੱਤਾ, ਤਾਂ ਉਹ ਉਸ ਨੂੰ ਜਾ ਕੇ ਕਹਿਣ ਲੱਗਾ, ਤੂੰ ਕਿੰਨਾ ਸੋਹਣਾ ਆ, ਤੇਰੀ ਜ਼ਿੰਦਗੀ ਤਾਂ ਬਹੁਤ ਵਧੀਆ ਹੋਏਗੀ। ਤਾਂ ਮੋਰ ਨੇ ਕਿਹਾ, ਹਾਂ, ਮੈਂ ਬਹੁਤ ਸੋਹਣਾ ਹਾਂ, ਪਰ ਤਾਂ ਹੀ ਤਾਂ ਮੈਂ ਕੈਦ ਵਿੱਚ ਹਾਂ। ਜੇਕਰ ਮੈਂ ਸੋਹਣਾ ਨਾ ਹੁੰਦਾ ਤਾਂ ਤੇਰੇ ਵਾਂਗੂ ਆਜ਼ਾਦ ਘੁੰਮ ਰਿਹਾ ਹੁੰਦਾ। ਸਿੱਖਿਆ: ਮੈਂ ਆਪਣੇ ਆਪ ਦੀ ਤੁਲਨਾ ਕਦੇ ਵੀ ਕਿਸੇ ਨਾਲ ਨਾ ਕਰੋ, ਕਿਉਂਕਿ ਕਿਸੇ ਦੀ ਵੀ ਜ਼ਿੰਦਗੀ ਇੰਨੀ ਸੌਖੀ ਨਹੀਂ।